ਮੈਂ ਹਲਕਾ ਸਨੌਰ ਦੇ ਕਸਬਾ ਦੇਵੀਗੜ੍ਹ ਪਹੁੰਚਿਆ ਹੋਇਆ। ਦੱਸ ਦਈਏ ਕਿ ਮੇਨ ਪਹੁੰਚਣ ਦਾ ਮਕਸਦ ਕੀ ਆ, ਇੱਕ ਉਰੇ ਇੱਕ ਸੁਸਾਇਟੀ ਤਿਆਰ ਕੀਤੀ ਹੋਈ ਆ ਨੌਜਵਾਨ ਵੀਰਾਂ ਨੇ, ਗਰੀਬਾਂ ਲਈ, ਗਰੀਬ ਪਰਿਵਾਰ ਲਈ, ਗਰੀਬ ਧੀਆਂ ਲਈ, ਅ, ਜੋ ਜ਼ਖਮੀ ਪਸ਼ੂ ਹੁੰਦੇ ਆ, ਜਿਵੇਂ ਕਿ ਗਾਂ ਹੁੰਦੀ ਆ, ਅ, ਹੋਰ ਅਵਾਰਾ ਕੁੱਤੇ ਹੁੰਦੇ ਆ, ਜ਼ਖਮੀ ਹੋ ਜਾਂਦੇ ਆ, ਤੇ ਖਾਸ ਕਰਕੇ ਜੋ ਇਨਸਾ- ਇਨਸਾਨ ਹੁੰਦੇ ਆ ਉਹਨਾਂ ਨੂੰ ਵੀ ਸੰਭਾਲਣ ਲਈ ਸਾਡੇ ਉੱਥੇ ਸੁਸਾਇਟੀ ਦੇ ਪ੍ਰਧਾਨ ਆ ਸਾਡੇ ਨਾਲ ਕੁਲਦੀਪ ਜੀ ਤੇ ਨਾਲ ਭਜਨਾ ਜੀ ਆ। ਆ ਜਾਣਾਂਗੇ ਮੇਨ ਸੁਸਾਇਟੀ ਦੇ ਏਜੰਡੇ ਕੀ ਨੇ। ਸਰ, ਤੁਹਾਡੀ ਸੁਸਾਇਟੀ ਦਾ ਪਹਿਲਾਂ ਨਾਮ ਦੱਸੋ ਕੀ ਹੈ ਜੀ?
ਸਰ, ਮੇਰੀ ਸੁਸਾਇਟੀ ਦਾ ਨਾਮ ਜਾਹਰਵੀਰ ਗੁੱਗਾ ਜੀ ਵੈਲਫੇਅਰ ਸੁਸਾਇਟੀ, ਅੱਡਾ ਦੇਵੀਗੜ੍ਹ।
ਜੀ।
ਹਾਂਜੀ, ਸਾਡਾ ਮੇਨ ਮਿਸ਼ਨ ਹੈ ਜੀ ਗਰੀਬਾਂ ਦੀ ਹੈਲਪ ਕਰਨਾ, ਕੰਨਿਆਦਾਨ, ਬੇਰੁਜ਼ਗਾਰੀ ਦੂਰ ਕਰਨੀ, ਰੁੱਖ ਲਗਾਉਣਾ, ਮੈਡੀਕਲ ਕੈਂਪ ਲਗਾਉਣੇ ਜੀ। ਅਸੀਂ ਆਹ ਮਿਸ਼ਨ ਤੇ ਕੰਮ ਕਰਾਂਗੇ, ਸਾਡੇ ਨਾਲ ਜੁੜਿਓ ਜੀ।
ਕੁਲਦੀਪ ਜੀ, ਮੈਂ ਗੱਲ ਕਰਾਂ, ਹਾਲੇ ਤੱਕ ਤੁਸੀਂ ਕਿੰਨੇ ਕੁ ਇਹ ਕੰਮਾਂ ਦਾ ਸ਼ੁਰੂਆਤ ਕੀਤੀ ਹੈ, ਕਿਹੜੇ ਕੰਮ ਦੀ ਸ਼ੁਰੂਆਤ ਕੀਤੀ ਹੈ?
ਸਰ, ਹਜੇ ਤਾਂ ਫਿਲਹਾਲ ਤਾਂ ਸਾਡੀ ਐਨ ਜੀ ਓ ਖੁੱਲ੍ਹੇ ਨੂੰ ਦੋ ਤਿੰਨ ਦਿਨ ਹੋਏ ਨੇ, ਹੁਣ ਮਹੂਰਤ ਸੀ। ਬਸ ਹੁਣ ਸਾਰਿਆਂ ਦੇ ਸਹਿਯੋਗ ਨਾਲ, ਸਾਰੇ ਵੀਰਾਂ ਦੇ ਸਹਿਯੋਗ ਨਾਲ ਅਸੀਂ ਆਹ ਮਿਸ਼ਨ ਕਰਿਆ ਕਰਾਂਗੇ। ਮੇਨ ਦਫ਼ਤਰ ਖੋਲ੍ਹਿਆ ਅਸੀਂ ਨਨਕਾਣਾ ਮਾਰਕੀਟ ਦੇ ਉੱਪਰ, ਸੰਧੂ ਮੈਡੀਕਲ ਦੇ ਨੇੜੇ। ਪੂਰੇ ਜਿਸ ਤਰ੍ਹਾਂ ਦੇ ਵੀ ਸਾਡੇ ਕੋਲ ਕੋਈ ਸਹਾਇਤਾ ਲੈਣ ਵਾਸਤੇ ਆਊਗਾ, ਅਸੀਂ ਉਹਦਾ ਹੱਲ ਕਰਾਂਗੇ।
ਕੋਈ ਕੀਤੀ ਹੈ, ਸ਼ੁਰੂਆਤ ਕੀਤੀ ਕੰਮ ਦੀ?
ਹਾਂਜੀ, ਸ਼ੁਰੂਆਤ ਕੀਤੀ ਹੈ।
ਕੀ ਕੀਤਾ?
ਦੋ ਦਿਨ ਪਹਿਲਾਂ ਜੀ ਸਾਨੂੰ ਮੇਰੇ ਵੀਰ ਦਾ ਫੋਨ ਆਇਆ ਸੀ, ਕਿਸੇ ਭਰਾ ਦਾ ਫੋਨ ਆਇਆ ਸੀ ਵੀ ਕਿਸੇ ਦੀ ਲੱਤ 'ਚ ਨਾ ਕੀੜੇ ਪਏ ਹੋਏ ਨੇ, ਤਿੰਨ ਦਿਨਾਂ ਤੋਂ ਬੈਠਾ ਹੈ ਉਹ। ਅਸੀਂ ਉੱਥੇ ਗਏ, ਮੈਂ ਤੇ ਮੇਰੀ ਟੀਮ ਉਹਨੂੰ ਐਂਬੂਲੈਂਸ 'ਤੇ ਲੈ ਕੇ ਗਏ। ਐਂਬੂਲੈਂਸ 'ਤੇ ਲੈ ਜਾਣ ਤੋਂ ਬਾਅਦ ਅਸੀਂ ਰਜਿੰਦਰਾ ਹਸਪਤਾਲ 'ਚ ਉਹਨੂੰ ਦਾਖਲ ਕਰਵਾਇਆ। ਟ੍ਰੀਟਮੈਂਟ ਕਰਨ ਤੋਂ ਬਾਅਦ ਅਸੀਂ ਉਹਨੂੰ ਇੱਕ ਸੰਸਥਾ ਲਚਕਾਣੀ ਪਾਲ ਖਰੋੜਾ ਵੀਰ ਆਪਣਾ, ਉੱਥੇ ਐਡਮਿਟ ਕਰਾਇਆ ਤੇ ਤਿੰਨ ਚਾਰ ਦਿਨਾਂ ਬਾਅਦ ਅਸੀਂ ਉੱਥੇ ਗੇੜਾ ਰੱਖਾਂਗੇ, ਜੋ ਬਣਦੀ ਆ ਸੇਵਾ ਉੱਥੇ ਦੇ ਕੇ ਆਵਾਂਗੇ ਵੀਰੇ।
ਹੂੰ, ਵਧੀਆ ਗੱਲ ਹੈ। ਅ, ਕੁਲਦੀਪ ਜੀ, ਜੋ ਅੱਜ ਦੇ ਪੰਜਾਬ ਦੇ ਹਾਲਾਤ ਦੀ ਗੱਲ ਕਰੀਏ, ਬਹੁਤ ਸਮੇਂ ਲੋਕ ਜੋ ਲੋਕ ਨੇ ਉਹ ਸੁਸਾਇਟੀ ਤਿਆਰ ਕਰਾ ਕੇ ਇੱਕ ਧੰਦਾ ਬਣਾ ਲੈਂਦੇ ਨੇ।
ਹਾਂਜੀ।
ਕੀ ਤੁਹਾਡਾ ਵੀ ਕੋਈ ਏਜੰਡਾ ਪੈਸੇ ਕਮਾਉਣ ਦਾ ਨਹੀਂ ਹੈ?
ਨਹੀਂ ਨਹੀਂ ਸਰ, ਵੈਸੇ ਤਾਂ ਸੁਸਾਇਟੀਆਂ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਨੇ ਵੀਰ, ਉਹ ਕਰਦੇ ਕੀ ਨੇ, ਮੌਕੇ ਤੇ ਚਿੱਟੇ ਕੁੜਤੇ ਪਜਾਮੇ ਪਾਉਂਦੇ ਨੇ ਜੀ, ਮਿਸ਼ਨ ਤੇ ਕੋਈ ਕੰਮ ਕਰਦਾ ਨਹੀਂ। ਹਰੇਕ ਪਿੰਡ 'ਚ ਤਿੰਨ ਤਿੰਨ ਚਾਰ ਚਾਰ ਸੁਸਾਇਟੀਆਂ ਬਣੀਆਂ ਹੋਈਆਂ ਨੇ। ਪਰ ਵੀਰ, ਮੈਂ ਆਪਣਾ ਉਰੇ ਦਫ਼ਤਰ ਖੋਲ੍ਹ ਕੇ ਮੇਨ ਅਸੀਂ ਜਿੰਨੀ ਸਾਡੀ ਟੀਮ ਹੋਏਗੀ, ਚਾਰ ਪੰਜ ਜਣੇ ਜਿਹੜੇ ਮੇਨ ਦੀ ਡਿਊਟੀ ਲੱਗੇਗੀ, ਅਸੀਂ ਐਕਟੀਵੇਟ ਰਹਿ ਕੇ ਕੰਮ ਕਰਿਆ ਕਰਾਂਗੇ ਉਰੇ।
ਚੌਵੀ ਘੰਟੇ ਅਸੀਂ ਇੱਕ ਸਮਝੋ ਆ ਇੱਕ ਦਰਬਾਰ ਹੋ ਗਿਆ, ਪੀਰ ਦੇ ਨਾਂ 'ਤੇ ਬਣਾਈ ਹੋਈ ਹੈ ਜੀ ਮੈਂ, ਠੀਕ ਹੈ ਜੀ। ਇੱਕ ਐਕਟੀਵੇਟ ਰਹਿ ਕੇ ਅਸੀਂ ਕੰਮ ਕਰਨੇ ਨੇ ਉਰੇ।
ਹੂੰ ਸੁਸਾਇਟੀ ਦੇ ਨਾਲ ਤੁਹਾਡੇ ਕੋਈ ਹੋਰ ਵੀ ਆਪਣੇ ਕੰਮ ਨੇ ਕੋਈ?
ਹਾਂਜੀ ਹਾਂਜੀ, ਮੈਂ ਪੇਂਟ ਦਾ ਕੰਮ ਕਰਦਾ, ਮੈਂ ਵਧੀਆ ਡਿਜ਼ਾਇਨਿੰਗ ਆ, ਡਿਜ਼ਾਇਨਿੰਗ ਦਾ ਹੋ ਗਿਆ, ਪੇਂਟਿੰਗ ਦਾ ਹੋ ਗਿਆ। ਅਤੇ ਆਪਣਾ ਮੇਰਾ ਬਾਪੂ ਹੈ, ਬਾਪੂ ਵੀ ਠੇਕੇਦਾਰ ਹੈ, ਵਧੀਆ ਅਸੀਂ ਕੰਮ ਕਰਦੇ ਹਾਂ। ਨਾਲ ਹੀ ਮੇਰਾ ਡੈਡੀ ਭਗਤ ਹੈ ਗੁੱਗਾ ਮਾੜੀ ਦਰਬਾਰ ਦਾ। ਅਸੀਂ ਸ਼ੁਰੂ ਤੋਂ ਸਮਾਜ ਸੇਵੀ ਇਹ ਕੰਮ ਕਰਦੇ ਹਾਂ। ਬਾਕੀ ਤੁਹਾਡੇ ਵੀਰਾਂ ਵਰਗਿਆਂ ਦੇ ਸਹਿਯੋਗ ਨਾਲ ਅਸੀਂ ਸਾਰੇ ਕੰਮ ਕਰਿਆ ਕਰਾਂਗੇ।
ਕੁਲਦੀਪ ਜੀ, ਅੱਜ ਦੇ ਸਮੇਂ ਜੋ ਪੰਜਾਬ ਸਰਕਾਰ ਵੱਲੋਂ ਇੱਕ ਅਪੀਲ ਕੀਤੀ ਗਈ ਆ ਕਿ ਪਾਣੀ ਸੰਭਾਲੋ, ਕਿ ਤੁਹਾਡੀ ਸੁਸਾਇਟੀ ਵੱਲੋਂ ਮੈਂ ਵੀ ਮੈਂ ਅਪੀਲ ਕਰਨਾ ਚਾਹੁੰਦਾ ਕਿ ਤੁਹਾਡੀ ਸੁਸਾਇਟੀ ਹੈ ਜੋ ਜੋ ਪਾਣੀ ਲੋਕ ਖਰਾਬ ਕਰਦੇ ਪਏ ਨੇ ਨਜਾਇਜ਼, ਮਤਲਬ ਕਿ ਜਿਵੇਂ ਕਿ ਸਿੱਧੀਆਂ ਫਸਲ ਲਾਉਣ ਬਾਰੇ ਅਪੀਲ ਕੀਤੀ ਗਈ ਆ, ਉਹਨਾਂ ਬਾਰੇ ਕੁਛ ਵਧੀਆ ਕੰਮ ਕਰੋ।
ਹਾਂਜੀ। ਹਾਂਜੀ। ਹਾਂ, ਸਹੀ ਗੱਲ ਹੈ ਜੀ, ਅਸੀਂ ਵੀ ਕਰਾਂਗੇ ਮਿਸ਼ਨ ਸਾਹਿਬ ਜੀ। ਹੁਣ ਪਤਾ ਕੀ ਹੈ ਗੱਲ, ਇੱਦਾਂ ਪਾਣੀ ਕਈ ਨਜਾਇਜ਼ ਹੈ ਨਾ ਕਰਦੇ ਰਹਿੰਦੇ ਆ। ਇਸ ਮਿਸ਼ਨ ਬਾਰੇ ਵੀ ਅਸੀਂ ਕਰਾਂਗੇ, ਕਿਉਂਕਿ ਇਹ ਖੁੱਲ੍ਹੀ ਨੂੰ ਹਜੇ ਦੋ ਤਿੰਨ ਦਿਨ ਹੋਏ ਨੇ। ਸਾਰੇ ਭਰਾਵਾਂ ਦੇ ਸਹਿਯੋਗ ਨਾਲ ਸਭ ਕੁਝ ਹੋ ਹੀ ਜਾਂਦਾ। ਸਾਡਾ ਮੇਨ ਮਿਸ਼ਨ ਆਹੀ ਹੈ ਵੀ ਸਾਡੇ ਨਾਲ ਜੁੜੋ, ਤੁਹਾਡੀ ਸੋਚ 'ਤੇ ਵੀ ਕੰਮ ਕਰਾਂਗੇ ਅਸੀਂ ਹੁਣ।
ਇਸ ਸੁਸਾਇਟੀ ਦੇ ਜੋ ਖਜ਼ਾਨਚੀ ਨੇ, ਬਹੁਤ ਸੇਵਾਦਾਰ ਨੇ, ਬੈਠੇ ਨੇ ਭਜਨਾ ਜੀ, ਹਰਭਜਨ ਸਿੰਘ, ਜੋ ਜੁਲਕਾ ਡਿਊਟੀ ਕਰਦੇ ਨੇ, ਉਹ ਵੀ ਸਾਡੇ ਸਾਹਮਣੇ ਦੇਖੋ ਮੌਜੂਦ ਨੇ।
ਹਾਂਜੀ। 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 ਹਾਂਜੀ।
ਇਹ ਬੜੇ ਨਾਈਸ ਬੰਦੇ ਨੇ, ਡਿਊਟੀ ਨਾਲ ਨਾਲ ਸੇਵਾ ਵਿੱਚ ਮੈਂਬਰ ਵੀ ਨੇ।
ਹਾਂਜੀ।
ਹਾਂਜੀ, ਕੁਛ ਕਹਿਣਾ ਚਾਹੁੰਦੇ ਹੋ ਭਜਨਾ ਜੀ?
ਅਸੀਂ ਤਾਂ ਇਹੀ ਹੈ ਵੀ ਸਮਾਜ ਸੇਵਾ ਕਰ ਰਹੇ ਨੇ, ਡਿਊਟੀ ਦੇ ਨਾਲ ਨਾਲ ਅਸੀਂ ਸੇਵਾ ਕਰ ਰਹੇ ਹਾਂ, ਨਿਭਾ ਰਹੇ ਹਾਂ।
ਵਧੀਆ ਗੱਲ।
ਜੋ ਜਿੱਥੇ ਸਾਨੂੰ ਪ੍ਰਧਾਨ ਜੀ ਬੁਲਾਉਂਦੇ ਆ, ਅਸੀਂ ਉੱਥੇ ਪਹੁੰਚਦੇ ਹਾਂ।
ਠੀਕ ਹੈ।
ਭਾਵੇਂ ਸਾਨੂੰ ਰਾਤ ਨੂੰ ਬੁਲਾ ਲਣ ਤਾਂ ਵੀ ਹਾਜ਼ਰ ਹਾਂ।
ਵਾਹ ਜੀ ਵਾਹ। ਇਹ ਕੁਲਦੀਪ ਦੇ ਸਾਥੀ ਨੇ ਭਜਨਾ ਜੀ। ਤੇ ਕੁਲਦੀਪ ਜੀ, ਕੁਛ ਅਪੀਲ ਕਰਨਾ ਚਾਹੁੰਦੇ ਹੋ ਆਪਣੇ ਤੁਹਾਡੇ ਜੋ ਪਿਆਰੇ ਦਰਸ਼ਕ ਦੇਖ ਰਹੇ ਤੁਹਾਨੂੰ ਇਸ ਟਾਈਮ?
ਹਾਂਜੀ, ਬਸ ਮੈਂ ਅਪੀਲ ਕਰਦਾ ਜੀ, ਉਰੇ ਦਫ਼ਤਰ ਖੋਲ੍ਹਿਆ ਹੋਇਆ ਅਸੀਂ, ਬਸ ਤੁਹਾਡੇ ਸੋਚ 'ਤੇ ਕੰਮ ਹੋਣਗੇ। ਜੋ ਮੇਰੇ ਤੋਂ ਮੰਨ ਲਓ ਕਿ ਮੈਂ ਵੀ ਅਜੇ ਅਣਜਾਣ ਆ, ਇਹ ਸੁਸਾਇਟੀ ਚਲਾ ਰਹੇ ਹਾਂ ਅਸੀਂ, ਅਤੇ ਸਾਡੇ ਨਾਲ ਜੁੜੋ, ਤੁਹਾਡੀ ਸੋਚ 'ਤੇ ਵੀ ਕੰਮ ਕਰਾਂਗੇ ਜੀ ਅਸੀਂ। ਜੋ ਮੰਨ ਲਓ ਕਿ ਮੈਨੂੰ ਨਹੀਂ ਪਤਾ ਲੱਗਦਾ, ਅਸੀਂ ਤੁਹਾਡੀ ਸੋਚ 'ਤੇ ਕੰਮ ਕਰਾਂਗੇ।
ਦੋਸਤੋ, ਇਹ ਸੀ ਕੁਲਦੀਪ ਸਿੰਘ ਦੇਵੀਗੜ੍ਹ ਤੋਂ। ਇਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਸਾਡੀ ਸੁਸਾਇਟੀ ਨਾਲ ਜੁੜੋ, ਚੰਗੇ ਕੰਮ ਕਰਾਂਗੇ। ਧੰਨਵਾਦ।